ਵੀਰੇ, ਇਹ ਤੁਸੀਂ ਕੀ ਕੀਤਾ ਵੀਰ ਜੀ? ਹੈਂ, ਆ ਤੁਹਾਨੂੰ ਨਹੀਂ ਸੀ ਕਰਨਾ ਚਾਹੀਦਾ।
ਨਾ ਹੋਰ ਕੀ ਕਰਦਾ? ਤੂੰ ਇਹੀ ਚਾਹੁੰਦਾ ਕਿ ਉਹ ਦੁਬਾਰਾ ਚਾਕੂ ਲੈ ਕੇ ਮੇਰੇ ਤੇ ਦੁਬਾਰਾ ਹਮਲਾ ਕਰੇ?
ਪਰ ਵੀਰੇ, ਇਹ ਮਸਲੇ ਕਿਸੇ ਹੋਰ ਤਰੀਕੇ ਨਾਲ ਵੀ ਤਾਂ ਸੁਲਝਾਏ ਜਾ ਸਕਦੇ ਆ।
ਦੁਸ਼ਮਣੀ ਦਾ ਹੱਲ ਇੱਕ ਹੁੰਦਾ ਛੋਟੇ, ਜਾਂ ਉਹ ਨਹੀਂ ਜਾਂ ਮੈਂ ਨਹੀਂ।
ਅੱਜ ਤੋਂ ਤੁਸੀਂ ਦੁਸ਼ਮਣੀ ਦੀ ਇੱਕ ਨਵੀਂ ਨੀਂਹ ਰੱਖ ਦਿੱਤੀ।
ਦੁਸ਼ਮਣੀ ਦੀ ਨੀਂਹ ਨਹੀਂ ਰੱਖੀ ਛੋਟੇ, ਦੁਸ਼ਮਣੀ ਦੀ ਦੀਵਾਰ ਹੀ ਢਾਹ ਦਿੱਤੀ। ਜਦੋਂ ਦੁਸ਼ਮਣ ਹੀ ਨਹੀਂ ਰਿਹਾ ਤਾਂ ਦੁਸ਼ਮਣੀ ਕਾਹਦੀ?
ਅੱਛਾ ਛਾਣੀ ਜੀ, ਹੁਣ ਤਾਂ ਰੱਬ ਦਾ ਭਾਣਾ ਮੰਨਣਾ ਹੀ ਪਏਗਾ। ਹੌਸਲਾ ਰੱਖੋ।
ਚੰਗਾ ਸ਼ਾਣੀ ਜੀ, ਅਸੀਂ ਚੱਲਦੇ ਹਾਂ।
ਬਾਪੂ, ਸ਼ੰਮੋ ਨੂੰ ਕੁਝ ਦਿਨ ਮੇਰੇ ਕੋਲ ਹੀ ਰਹਿਣ ਦਿਓ।
ਹਾਂ ਸ਼ੰਮੋ, ਭਾਬੋ ਸਹੀ ਕਹਿ ਰਹੀ ਹੈ, ਕੁਝ ਦਿਨ ਸਾਡੇ ਕੋਲ ਹੀ ਰੁਕ ਜਾ।
ਕੁਝ ਦਿਨ ਰੁਕ ਜਾ ਰਾਵੀ ਕੋਲ।
ਚਾਚਾ, ਤੁਸੀਂ ਅੰਮੀ ਨੂੰ ਸੁਨੇਹਾ ਦੇ ਦਿਓ।
ਹਾਂ।
ਮੈਂ ਵੀਰੇ ਨੂੰ ਕਿੰਨਾ ਸਮਝਾਇਆ, ਪਰ ਉਹਨੇ ਮੇਰੀ ਇੱਕ ਨਹੀਂ ਸੁਣੀ। ਜਿਹੜੀ ਦੁਸ਼ਮਣੀ ਦੀ ਅੱਗ ਨੂੰ ਮੈਂ ਬੁਝਾਉਣਾ ਚਾਹੁੰਦਾ ਸੀਗਾ, ਉਹਨੇ ਉਸ ਤੇ ਪੈਟਰੋਲ ਸੁੱਟਤਾ। ਹੁਣ ਤੂੰ ਦੱਸ ਮੈਂ ਕੀ ਕਰਾਂ, ਕੀ ਕਰਾਂ ਮੈਂ?
ਗੱਲ ਤਾਂ ਤੇਰੀ ਸਹੀ ਹੈ। ਜੇ ਦੁਸ਼ਮਣੀ ਦੀ ਅੱਗ ਨੂੰ ਨਾ ਬੁਝਾਇਆ ਜਾਵੇ ਤੇ ਇਹ ਪਿੰਡਾਂ ਦੇ ਪਿੰਡ ਸੁਆਹ ਕਰ ਦਿੰਦੀ ਹੈ।
ਮੇਰੇ ਕੋਲ ਤਾਂ ਹੁਣ ਬਚਣ ਲਈ ਵੀ ਕੁਝ ਨਹੀਂ ਰਿਹਾ, ਸਿਵਾਏ ਮੇਰੇ ਤੇ ਮਿੱਤੂ ਦੇ ਰਿਸ਼ਤੇ ਦੇ।
ਮੀਤੂ ਨੂੰ ਹੁਣ ਭੁੱਲ ਜਾ ਤੂੰ, ਤੂੰ ਸ਼ਾਨੀਦਾਰੋਂ ਨੂੰ ਜਾਣਦਾ ਨਹੀਂ। ਉਹ ਤੈਨੂੰ ਕਦੇ ਵੀ ਮਾਫ ਨਹੀਂ ਕਰੇਗੀ।
ਮੈਂ ਤਾਂ ਸੋਚਿਆ ਸੀ ਕਿ ਮੇਰੇ ਤੇ ਮਿੱਤੂ ਦੇ ਇੱਕ ਹੋਣ ਦੇ ਨਾਲ ਇਹ ਦੁਸ਼ਮਣੀ ਵਾਲਾ ਰਿਸ਼ਤਾ ਦੋਸਤੀ ਤੇ ਰਿਸ਼ਤੇਦਾਰੀ ਦੇ ਵਿੱਚ ਬਦਲ ਜਾਏਗਾ, ਪਰ ਜੱਗੇ ਵੀਰੇ ਨੇ ਸਾਰਾ ਕੰਮ ਖਰਾਬ ਕਰ ਦਿੱਤਾ ਹੈ।
ਵਿਹੜਾ ਖਾਲੀ ਹੋ ਗਿਆ ਵਿਚਾਰੀ ਦਾ। ਪਹਿਲੋਂ ਰੱਬ ਨੇ ਉਹਦਾ ਘਰ ਵਾਲਾ ਖੋਹ ਲਿਆ ਤੇ ਹੁਣ ਪੁੱਤਰ। ਬਹੁਤ ਮਾੜੀ ਗੱਲ ਹੋਈ ਉਹਦੇ ਨਾਲ।
ਮੇਰੀ ਧੀ ਤਾਂ ਵਿਚਾਰੀ ਆਪ ਰੁਲ ਗਈ। ਹਜੇ ਤਾਂ ਉਹਦੇ ਹੱਥਾਂ ਤੇ ਮਹਿੰਦੀ ਦਾ ਰੰਗ ਵੀ ਨਹੀਂ ਸੀ ਉਤਰਿਆ।
ਨਹੀਂ ਤਾਰਾ, ਮੇਰੇ ਹੁੰਦਿਆਂ ਸਾਡੀ ਧੀ ਰੁੱਲ ਨਹੀਂ ਸਕਦੀ। ਅਸੀਂ ਅਸੀਂ ਉਹਨੂੰ ਕਦੇ ਵੀ ਇਕੱਲਿਆਂ ਨਹੀਂ ਛੱਡਾਂਗੇ।
ਮੈਨੂੰ ਤਾਂ ਆਪ ਉਹਦੀ ਬਹੁਤ ਫਿਕਰ ਹੋ ਰਹੀ ਹੈ। ਉਹ ਕੱਲੀ ਉੱਥੇ ਕੀ ਕਰਦੀ ਹੈ? ਸਾਨੂੰ ਉਹਨੂੰ ਨਾਲ ਲੈ ਕੇ ਆਉਣਾ ਚਾਹੀਦਾ ਸੀ।
ਉਹ ਇਕੱਲੀ ਨਹੀਂ ਹੈ, ਸ਼ੰਮੋ ਵੀ ਉਹਦੇ ਨਾਲ ਹੈ। ਤੇ ਵੈਸੇ ਵੀ ਅਸੀਂ ਕਿਵੇਂ ਉਹਨੂੰ ਆਪਣੇ ਨਾਲ ਲੈ ਆਂਦੇ? ਅਫਸੋਸ ਵਾਲਾ ਘਰ ਹੈ, ਚਾਰ ਲੋਕੀ ਆ ਰਹੇ ਨੇ ਅਫਸੋਸ ਕਰਨ ਲਈ। ਜਦੋਂ ਤੱਕ ਸੱਥਰ ਨਹੀਂ ਚੁੱਕੀ ਜਾਂਦੀ, ਅਸੀਂ ਉਹਨੂੰ ਆਪਣੇ ਨਾਲ ਨਹੀਂ ਲਿਆ ਸਕਦੇ।
ਤੁਸੀਂ ਜੋ ਵੀ ਆਖੋ, ਮੈਨੂੰ ਨਹੀਂ ਪਤਾ, ਮੈਂ ਆਪਣੀ ਧੀ ਨੂੰ ਉੱਥੇ ਨਹੀਂ ਰਹਿਣ ਦੇਣਾ।
ਰਹਿਣ ਦਾ ਮਤਲਬ ਹੀ ਨਹੀਂ ਬਣਦਾ ਕੋਈ। ਉਹਦਾ ਘਰ ਵਾਲਾ ਚਲਿਆ ਗਿਆ, ਹੁਣ ਉੱਥੇ ਰਹਿ ਕੇ ਉਹਨੇ ਕੀ ਕਰਨਾ ਹੈ? ਬਸ ਆ ਪੱਕੇ ਦਿਨ ਨਿਕਲ ਲੈਣ ਦੇ, ਫਿਰ ਮੈਂ ਆਪ ਜਾ ਕੇ ਲੈ ਕੇ ਆਵਾਂਗਾ।
ਰਾਵੀ ਮੈਨੂੰ ਬਹੁਤ ਡਰੀ ਡਰੀ ਸਹਿਮੀ ਸਹਿਮੀ ਲੱਗ ਰਹੀ ਸੀ। ਉਹ ਉੱਥੇ ਖੁਸ਼ ਨਹੀਂ ਹੈ। ਤੁਸੀਂ ਦੋ ਚਾਰ ਨਿਕਲਦੇ ਹੀ ਉਹਨੂੰ ਵਾਪਸ ਲੈ ਆਓ।
ਹਾਂ, ਮੈਂ ਉਹਨੂੰ ਆਪ ਜਾ ਕੇ ਲੈ ਕੇ ਆਵਾਂਗਾ।
ਸਾਡੀ ਧੀ ਦੀ ਕਿਸਮਤ ਸਾਡੇ ਨਾਲ ਹੀ ਲਿਖੀ ਹੈ। ਵਿਆਹ ਦੇ ਰੰਗ ਉਹਦੀ ਕਿਸਮਤ 'ਚ ਨਹੀਂ।
ਤੂੰ ਚਿੰਤਾ ਕਿਉਂ ਕਰਦੀ ਹੈ? ਅਸੀਂ ਦੋਵੇਂ ਹਾਂ ਨਾ, ਆਪਣੀ ਧੀ ਦੀ ਜ਼ਿੰਦਗੀ 'ਚ ਖੁਸ਼ੀਆਂ ਦੇ ਰੰਗ ਭਰਨ ਲਈ।
ਮੈਨੂੰ ਪਤਾ ਹੈ ਸ਼ੰਮੋ, ਤੂੰ ਵੀ ਬਹੁਤ ਪਰੇਸ਼ਾਨ ਹੈ, ਪਰ ਤੈਨੂੰ ਤਾਂ ਯਕੀਨ ਸੀ ਨਾ ਕਿ ਅਸਲਮ ਤੇਰੇ ਬਾਰੇ ਆਪਣੀ ਮਾਂ ਨੂੰ ਦੱਸ ਕੇ ਤੇਰੇ ਘਰੇ ਰਿਸ਼ਤਾ ਭੇਜੇਗਾ।
ਯਕੀਨ ਨਹੀਂ ਤਾਂ ਮਾਰਿਆ। ਜਦੋਂ ਫੂਫੀ ਅਸਲਮ ਦੇ ਰਿਸ਼ਤੇ ਬਾਰੇ ਘਰੇ ਦੱਸਣ ਆਈ ਸੀ ਨਾ, ਮੇਰੇ ਤੇ ਤਾਂ ਜਿੱਦਾਂ ਪਹਾੜ ਟੁੱਟ ਗਿਆ ਸੀ। ਮੈਂ ਸਾਰੀ ਰਾਤ ਇਕੱਲੇ ਬਹਿ ਕੇ ਰੋਂਦੀ ਰਹੀ ਤੇ ਤੇ ਮੈਨੂੰ ਤੇਰੀ ਬਹੁਤ ਯਾਦ ਆਈ ਸੀ ਰਾਵੀ।
ਮੈਨੂੰ ਹੁਣ ਪਤਾ ਲੱਗਾ ਸੁਪਨੇ ਟੁੱਟਣ ਦਾ ਦਰਦ ਕੀ ਹੁੰਦਾ ਹੈ।
ਪਰ ਅਸਲਮ ਤਾਂ ਸੁਪਨਾ ਨਹੀਂ ਸੀ।
ਮੇਰੀ ਮੁਹੱਬਤ ਦਾ ਇੱਕ ਸੁਪਨਾ ਸੀ ਨਾ ਰਾਵੀ।
ਹੂੰ।
ਉਹ ਤਾਂ ਮੈਂ ਸੀ ਜੋ ਅਸਲਮ ਨੂੰ ਪਾਗਲਾਂ ਵਾਂਗ ਚਾਹੁੰਦੀ ਰਹੀ, ਬਿਨਾਂ ਇਹ ਸੋਚੇ ਕਿ ਉਹ ਮੇਰੇ ਬਾਰੇ ਕੀ ਸੋਚਦਾ ਹੈ ਜਾਂ ਉਹਦੇ ਦਿਲ 'ਚ ਮੇਰੇ ਬਾਰੇ ਕੀ ਹੈ। ਕਦੇ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਰਾਵੀ ਮੈਂ।
ਕੋਈ ਗੱਲ ਨਹੀਂ ਸ਼ੰਮੋ, ਮੁਹੱਬਤ ਸੌਦੇਬਾਜ਼ੀ ਥੋੜੀ ਹੁੰਦੀ ਹੈ। ਹੁਣ ਤੂੰ ਮੈਨੂੰ ਵੇਖ ਲੈ, ਮੈਂ ਨਾਡੂ ਨੂੰ ਕਿੰਨਾ ਚਾਹੁੰਦੀ ਹਾਂ।
ਨਾਟੂ?
ਪਰ ਜ਼ਰੂਰੀ ਥੋੜੀ ਹੈ ਕਿ ਨਾਡੂ ਮੈਨੂੰ ਮਿਲ ਹੀ ਜਾਏਗਾ। ਇਹ ਤਾਂ ਉਹੀ ਗੱਲ ਹੈ ਜਿਵੇਂ ਬਾਬਾ ਬੁੱਲੇ ਸ਼ਾਹ ਕਹਿੰਦੇ ਨੇ, ਜ਼ਹਿਰ ਵੇਖ ਕੇ ਪੀਤਾ ਤੇ ਕੀ ਪੀਤਾ, ਦਿਲ ਦੇ ਕੇ ਦਿਲ ਲਾਹਣ ਦੀ ਆਸ ਰੱਖੀ ਵੇ ਬੁੱਲਿਆ। ਜੇ ਇਸ਼ਕ ਵੀ ਸੋਚ ਕੇ ਕੀਤਾ ਤੇ ਕੀ ਕੀਤਾ। ਪਰ ਤੂੰ ਫਿਕਰ ਨਾ ਕਰ ਸ਼ੰਮੋ, ਸਭ ਠੀਕ ਹੋ ਜਾਏਗਾ।
ਮੈਂ ਤੇਰੇ ਨਾਲ ਆ ਰਾਵੀ, ਹਮੇਸ਼ਾ।
ਮੈਂ ਵੀ ਤੇਰੇ ਨਾਲ ਹਾਂ ਸ਼ੰਮੋ, ਹਮੇਸ਼ਾ ਹਮੇਸ਼ਾ।
ਜੀਤ, ਹੁਣ ਕੀ ਲੈਣ ਆਇਆ ਤੂੰ? ਮੇਰੇ ਵੀਰੇ ਨੂੰ ਤਾਂ ਤੁਸੀਂ ਮਾਰ ਸੁੱਟਿਆ, ਹੁਣ ਤੂੰ ਮੇਰੀ ਜਾਨ ਵੀ ਲਏਂਗਾ?
ਆ ਲੈ ਫੜ, ਖੋਬ ਦੇ ਚਾਕੂ ਮੇਰੇ ਦਿਲ ਦੇ ਵਿੱਚ, ਕਰ ਲੈ ਆਪਣੇ ਅਰਮਾਨ ਪੂਰੇ। ਜੇ ਤੈਨੂੰ ਹਜੇ ਵੀ ਲੱਗਦਾ ਨਾ ਕਿ ਤੇਰੇ ਵੀਰੇ ਦੇ ਕਤਲ ਦੇ ਵਿੱਚ ਮੈਂ ਸ਼ਾਮਲ ਹਾਂ, ਤਾਂ ਮੈਂ ਤੇਰੇ ਸਾਹਮਣੇ ਖੜਾ ਤੇ ਜੋ ਸਜ਼ਾ ਮੈਨੂੰ ਦੇਣੀ ਹੈ ਮੈਨੂੰ ਮਨਜ਼ੂਰ ਹੈ। ਕੀ ਹੋਇਆ? ਹੱਥ ਕਿਉਂ ਕੰਬ ਰਿਹਾ ਤੇਰੇ? ਇੱਥੇ ਕੀ ਦੇਖ ਰਹੀ ਹੈ? ਥੱਲੇ ਕੀ ਦੇਖ ਰਹੀ ਹੈ? ਮੇਰੇ ਵੱਲ ਦੇਖ। ਜੇ ਮੈਨੂੰ ਮਾਰ ਕੇ ਤੇਰਾ ਵੀਰਾ ਵਾਪਸ ਆ ਜਾਏਗਾ ਤਾਂ ਫਿਰ ਇੰਝ ਹੀ ਸਹੀ, ਤੇ ਫਿਰ ਖੋਬ ਦੇ ਮੇਰੇ ਦਿਲ ਦੇ ਵਿੱਚ ਤੇ ਕਰ ਲੈ ਆਪਣੇ ਦਿਲ ਦੇ ਅਰਮਾਨ ਪੂਰੇ। ਤੇਰੇ ਨਾਲ ਨਫ਼ਰਤ ਪਾਲ ਕੇ ਮੈਂ ਜਿੰਦਾ ਰਹਿ ਕੇ ਕੀ ਕਰਾਂਗਾ? ਇਸ ਤੋਂ ਚੰਗਾ ਤਾਂ ਮੈਂ ਮਰ ਹੀ ਜਾਵਾਂ। ਨਾਲੇ ਉਹ ਜ਼ਿੰਦਗੀ ਦਾ ਕੀ ਫਾਇਦਾ ਜਿਹਦੇ ਵਿੱਚ ਤੂੰ ਹੀ ਨਹੀਂ। ਹੂੰ।
ਇਹ ਸਭ ਨਹੀਂ ਸੀ ਹੋਣਾ ਚਾਹੀਦਾ ਜੀਤ। ਜੋ ਕੁਝ ਵੀ ਹੋਇਆ ਉਹ ਬਹੁਤ ਗਲਤ ਹੋਇਆ।
ਮੈਂ ਆਪਣੇ ਵੀਰੇ ਨੂੰ ਬਹੁਤ ਸਮਝਾਇਆ, ਮੈਂ ਜੱਗੂ ਵੀਰੇ ਨੂੰ ਵੀ ਬਹੁਤ ਸਮਝਾਇਆ ਕਿ ਦੁਸ਼ਮਣੀ ਦੇ ਵਿੱਚ ਕੁਝ ਨਹੀਂ ਰੱਖਿਆ, ਇਹਨੂੰ ਛੱਡ ਦਿਓ, ਪਰ ਮੇਰੀ ਕੋਈ ਸੁਣਨ ਨੂੰ ਤਿਆਰ ਹੀ ਨਹੀਂ। ਹੁਣ ਦੱਸ ਮੈਂ ਕੀ ਕਰਾਂ?
ਜੀਤ, ਮੈਨੂੰ ਲੱਗ ਰਿਹਾ ਕੋਈ ਆ ਰਿਹਾ, ਤੂੰ ਇੱਥੋਂ ਚੱਲ ਜਾ।
ਨਾ, ਮੈਂ ਨਹੀਂ ਜਾਵਾਂਗਾ।
ਜੀਤ, ਇੱਥੋਂ ਚੱਲ ਜਾ, ਜੇ ਕਿਸੇ ਨੇ ਤੈਨੂੰ ਵੇਖ ਲਿਆ ਤੈਨੂੰ ਮਾਰ ਦੇਣਗੇ।
ਜੇ ਮਰਨ ਦਾ ਡਰ ਹੁੰਦਾ ਨਾ ਤਾਂ ਫਿਰ ਮੈਂ ਇੱਥੇ ਆਂਦਾ ਹੀ ਨਹੀਂ।
ਜੀਤ, ਜ਼ਿੱਦ ਨਾ ਕਰ, ਚੱਲ ਜਾ।
ਮੈਂ ਨਹੀਂ ਜਾਵਾਂਗਾ, ਨਾ।
ਜੀਤ, ਮੈਂ ਪਹਿਲਾਂ ਹੀ ਆਪਣੇ ਵੀਰੇ ਨੂੰ ਖੋ ਚੁੱਕੀ ਹਾਂ, ਹੁਣ ਤੈਨੂੰ ਨਹੀਂ ਖੋ ਸਕਦੀ ਮੈਂ। ਚੱਲ ਜਾ ਇੱਥੋਂ ਜੀਤ।
ਗਲੀ ਗਲੀ ਵਿੱਚ ਹੋਕਾ ਦੇਵਾਂ, ਨਾਲ ਦੁਆਵਾਂ ਮੰਗਾਂ ਜੀ। ਓ ਗਲੀ ਗਲੀ ਵਿੱਚ ਹੋਕਾ ਦੇਵਾਂ, ਨਾਲ ਦੁਆਵਾਂ ਮੰਗਾਂ ਜੀ। ਜੀਵਨ ਸਾਰੇ ਮਹਿਕਣ ਕੁੜੀਓ, ਹਾਸਿਆਂ ਨਾਲ ਮੰਗਾਂ ਵੀ। ਵੰਗਾਂ ਚੜਾ ਲੋ, ਵੰਗਾਂ ਚੜਾ ਲੋ, ਵੰਗਾਂ ਚੜਾ ਲੋ, ਵੰਗਾਂ ਚੜਾ ਲੋ, ਵੰਗਾਂ ਚੜਾ ਲੋ ਕੁੜੀਓ, ਕੁੜੀਓ ਚੜਾ ਲੋ ਵੰਗਾਂ ਜੀ। ਵੰਗਾਂ ਚੜਾ ਲੋ ਕੁੜੀਓ, ਕੁੜੀਓ ਚੜਾ ਲੋ ਵੰਗਾਂ ਜੀ। ਲਾਲ ਸੁਨਹਿਰੀ ਪੀਲੀਆਂ ਹਰੀਆਂ ਸਦਰਾਂ ਵਾਲੀਆਂ ਪਾਗਾਂ ਪਰੀਆਂ, ਲੈ ਕੇ ਆਇਆ ਮੈਂ ਨਜ਼ਰਾਨੇ ਖੁਸ਼ੀਆਂ ਵਾਲੇ ਰੰਗਾਂ ਦੀ। ਵੰਗਾਂ ਚੜਾ ਲੋ ਕੁੜੀਓ, ਕੁੜੀਓ ਚੜਾ ਲੋ ਵੰਗਾਂ ਜੀ। ਵੰਗਾਂ ਚੜਾ ਲੋ ਕੁੜੀਓ, ਕੁੜੀਓ ਚੜਾ ਲੋ ਵੰਗਾਂ ਜੀ। ਰੰਗ ਬਿਰੰਗੀਆਂ ਕੱਚਦੀਆਂ ਏ ਬਾਹਾਂ ਦੇ ਵਿੱਚ ਪੈਂਦੀਆਂ ਨੇ, ਖਨ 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 ਮਿੱਠੀਆਂ ਮਿੱਠੀਆਂ ਨਾਮ ਮਾਹੀ ਦਾ ਲੈਂਦੀਆਂ ਨੇ।
ਮਾਹੀ ਨੂੰ ਵੀ ਲੱਗਣ ਪਿਆਰੀਆਂ ਦੋਵਾਂ ਦੀਆਂ ਗੂੜ੍ਹੀਆਂ ਯਾਰੀਆਂ। ਲੈ ਕੇ ਆਇਆ ਮੈਂ ਨਜ਼ਰਾਨੇ, ਲੈ ਕੇ ਆਇਆ ਮੈਂ ਨਜ਼ਰਾਨੇ ਖੁਸ਼ੀਆਂ ਵਾਲੇ ਰੰਗਾਂ ਦੀ। ਵੰਗਾਂ ਚੜਾ ਲੋ, ਵੰਗਾਂ ਚੜਾ ਲੋ, ਵੰਗਾਂ ਚੜਾ ਲੋ, ਵੰਗਾਂ ਚੜਾ ਲੋ, ਵੰਗਾਂ ਚੜਾ ਲੋ ਕੁੜੀਓ, ਕੁੜੀਓ ਚੜਾ ਲੋ ਵੰਗਾਂ ਜੀ, ਵੰਗਾਂ ਚੜਾ ਲੋ ਕੁੜੀਓ, ਕੁੜੀਓ ਚੜਾ ਲੋ ਵੰਗਾਂ ਜੀ। ਵੰਗਾਂ ਚੜਾ ਲੋ।
ਰਾਵੀ, ਕੀ ਹੋਇਆ ਰਾਵੀ? ਤੂੰ ਉੱਠ ਖਲੋਤੀ, ਗੁੱਤ ਵੀ ਪੂਰੀ ਨਹੀਂ ਕਰਾਈ।
ਸ਼ਮੋ, ਤੂੰ ਆਵਾਜ਼ ਸੁਣੀ ਹੁਣ?
ਕਿਹੜੀ ਆਵਾਜ਼?
ਬੰਜਾਰੇ ਦੀ ਆਵਾਜ਼।
ਬੰਜਾਰੇ ਦੀ?
ਹਾਂ।
ਮੈਨੂੰ ਕੋਈ ਆਵਾਜ਼ ਨਹੀਂ ਸੁਣਾਈ ਦਿੱਤੀ ਰਾਵੀ।
ਨਹੀਂ ਸ਼ੰਮੋ, ਮੈਨੂੰ ਆਵਾਜ਼ ਨਾ ਸੁਣੀ ਸੁਣੀ ਲੱਗ ਰਹੀ ਹੈ। ਐਵੇਂ ਲੱਗ ਰਿਹਾ ਕੋਈ ਬੁਲਾ ਰਿਹਾ ਹੈ ਮੈਨੂੰ ਬਾਹਰ।
ਇਹ ਤੇਰਾ ਵਹਿਮ ਹੋਊਗਾ ਰਾਵੀ। ਚੱਲ ਇੱਥੇ ਆ, ਗੁੱਤ ਕਰਾ।
ਨਹੀਂ ਸ਼ੰਮੋ, ਮੇਰਾ ਮੇਰਾ ਵਹਿਮ ਨਹੀਂ ਸੀਗਾ।
ਓਹੋ,
ਭਾਬੋ, ਆ ਮੈਂ ਚਾਹ ਲਿਆਈ ਸੀ ਤੁਹਾਡੇ ਦੋਵਾਂ ਲਈ।
ਲਿਆਓ।
ਅਮ, ਅੱਛਾ ਭਾਬੋ, ਮੈਂ ਤੇ ਮਾਈ ਨਾ ਗੁਰਦੁਆਰੇ ਚੱਲੇ ਸੀ। ਉਹ ਜੱਗੂ ਵੀਰੇ ਲਈ ਨਾ ਆਪਾਂ ਪਾਠ ਰਖਵਾਇਆ ਸੀ ਤੇ ਜ਼ੋਰਾ ਖਾਲਾ ਇੱਥੇ ਹੀ ਹੋਣਗੇ। ਅ, ਤੁਸੀਂ ਨਾ ਆਪਣਾ ਖਿਆਲ ਰੱਖਿਓ, ਠੀਕ ਹੈ ਜੀ?
ਹੂੰ।
ਅ, ਮੀਤੂ, ਗੱਲ ਸੁਣੀ।
ਹਾਂਜੀ।
ਬਾਹਰ ਕੋਈ ਵੰਜਾਰਾ ਆਇਆ ਸੀ?
ਨਹੀਂ, ਇਸ ਪਿੰਡ ਤਾਂ ਕਦੇ ਕੋਈ ਵੰਜਾਰਾ ਨਹੀਂ ਆਉਂਦਾ।
ਪਰ ਕਿਉਂ?
ਅ, ਪੂਰੀ ਗੱਲ ਤਾਂ ਮੈਨੂੰ ਨਹੀਂ ਪਤਾ, ਪਰ ਜਦੋਂ ਦਾ ਮੈਂ ਹੋਸ਼ ਸਾਂਭਿਆ ਹੈ, ਮੈਂ ਤੇ ਬਸ ਆਹੀ ਸੁਣਿਆ ਹੈ ਕਿ ਇਸ ਪਿੰਡ ਕਦੇ ਕੋਈ ਵੰਜਾਰਾ ਨਹੀਂ ਆਉਂਦਾ। ਉਹ ਬਹੁਤ ਸਾਲ ਪਹਿਲਾਂ ਨਾ ਵੰਜਾਰਿਆਂ ਦੀ ਬਸਤੀ ਨੂੰ ਅੱਗ ਲਾ ਦਿੱਤੀ ਸੀ। ਬਸ ਇਸੇ ਕਰਕੇ ਇਸ ਪਿੰਡ ਦੇ ਵਿੱਚ ਨਾ ਕਦੇ ਕੋਈ ਮੇਲਾ ਲੱਗਿਆ ਤੇ ਨਾ ਕਦੇ ਵੰਜਾਰਾ ਆਇਆ।
ਮੀਤੂ।
ਅ, ਮਾਈ ਬੁਲਾ ਰਹੇ ਨੇ, ਅਸੀਂ ਨਾ ਛੇਤੀ ਆ ਜਾਵਾਂਗੇ, ਤੁਸੀਂ ਧਿਆਨ ਰੱਖਿਓ ਆਪਣਾ।
ਹਾਂ, ਇਹ ਤਾਂ ਬੜੀ ਮਾੜੀ ਗੱਲ ਹੈ। ਦੇਖਿਆ, ਤੈਨੂੰ ਕਿਹਾ ਸੀ ਨਾ, ਇਹ ਤੇਰਾ ਵਹਿਮ ਹੈ। ਪਰ
ਤੈਨੂੰ ਮੈਂ ਇੱਕ ਕਮਰਾ ਖੋਲ ਦੇਣਾ ਤੇ ਤੂੰ ਜਿੰਨੀ ਦੇਰ ਤੱਕ ਮਰਜ਼ੀ ਆ ਰਹਿ ਇੱਥੇ।
ਠੀਕ ਹੈ ਜੀ। ਧੰਨਵਾਦ ਜੀ, ਧੰਨਵਾਦ।
ਖਰੇ ਤੇਰੇ ਆਉਣ ਦੀ ਵਜ੍ਹਾ ਕਰਕੇ ਹੀ ਇਸ ਪਿੰਡ ਦੇ ਖੇੜੇ ਤੇ ਖੁਸ਼ੀਆਂ ਲੌਟ ਆਉਣ।
ਜੇ ਤੁਸੀਂ ਕਹੋ ਤਾਂ ਮੈਂ ਤੇ ਅੰਮੀ ਤਾਂ ਜਾ ਹੀ ਰਹੇ ਹਾਂ, ਆਉਣ ਲੱਗੇ ਸ਼ੰਮੋ ਨੂੰ ਵੀ ਆਪਾਂ ਉੱਥੋਂ ਲਿਆਵਾਂਗੇ।
ਇਹ ਤਾਂ ਬਹੁਤ ਚੰਗੀ ਗੱਲ ਹੈ। ਮੇਰੇ ਕੋਲ ਤਾਂ ਇਕੱਲੀ ਕੋ ਹੁਣ ਇੰਨਾ ਕੰਮ ਵੀ ਨਹੀਂ ਹੁੰਦਾ। ਨਾਲੇ ਹੁਣ ਤਾਂ ਸ਼ੰਮੋ ਵੀ ਉਦਾਸ ਹੋ ਗਈ ਹੋਣੀ ਆ। ਕੀ ਕਹਿੰਦੇ ਸ਼ੰਮੋ ਦੇ ਅੱਬੂ?
ਹਾਂ, ਆ ਤੇ ਜਾਏ ਪਰ।
ਪਰ ਕੀ?
ਅੱਜ ਮੇਰਾ ਪੁੱਤਰ ਹੁੰਦਾ ਤਾਂ ਉਹਨੇ ਬੜੇ ਖੁਸ਼ ਹੋਣਾ ਸੀ ਇਹਨੂੰ ਇੱਥੇ ਵੇਖ ਕੇ। ਮੇਲਿਆਂ ਦਾ ਬੜਾ ਸ਼ੌਕੀਨ ਸੀ ਉਹ, ਆਲੇ ਦੁਆਲੇ ਕਿਸੇ ਪਿੰਡ ਦਾ ਮੇਲਾ ਨਹੀਂ ਸੀ ਛੱਡਦਾ। ਮੀਤੂ, ਤੇਰੇ ਵੀਰ ਦਾ ਸੁਪਨਾ ਆਪਾਂ ਪੂਰਾ ਕਰਾਂਗੇ।